ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੁੱਲੇ ਅਸਮਾਨ ਹੇਠਾਂ ਉਸ ਦੀ ਰਸੋਈ ਹੈ, ਭਾਂਡੇ ਚਾਰ ਪਏ ਨੇ, ਚੁੱਲ੍ਹਾ ਪਿਆ, ਗੈਸ ਪਈ ਹੈ। ਇੱਥੇ ਹੀ ਉਹ ਮਾੜਾ ਮੋਟਾ ਰੋਟੀ ਬਣਾ ਕੇ ਜਾਂ ਚਾਹ ਬਣਾ ਕੇ ਗੁਜ਼ਾਰਾ ਕਰਦੀ ਹੈ। ਕੰਧਾਂ ਤੇ ਖੜੀਆਂ ਹੋ ਗਈਆਂ ਨੇ, ਕਿਸੇ ਦਾਨੀ ਸੱਜਣ ਨੇ ਜੋ ਮਾਇਆ ਭੇਜੀ ਸੀ ਉਸ ਨਾਲ ਕੰਧਾਂ ਖੜੀਆਂ ਹੋਈਆਂ, ਲੇਕਿਨ ਛੱਤ ਜਿਹੜੀ ਆ ਉਹ ਰਹਿ ਗਈ ਹੈ। ਭੈਣ ਦਾ ਕਹਿਣਾ ਹੈ ਵੀ ਇੱਕ ਕਮਰੇ ਦੀ ਛੱਤ ਪੈ ਜੇ ਤਾਂ ਜੋ ਮੈਂ ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਕਮ ਸੇ ਕਮ ਅੰਦਰ ਰਹਿ ਤੇ ਸਕਾਂ, ਮੀਂਹ ਕਣੀ ਤੋਂ ਪਰਹੇਜ਼ ਹੋਵੇ, ਠੰਡ ਦੇ ਮੌਸਮ ਤੋਂ ਬਚਾਅ ਤੇ ਹੋਵੇ। ਜੀਵਨ ਜੋਤ ਜੀ, ਪਹਿਲਾਂ ਤੇ ਦੱਸੋ ਵੀ ਤੁਹਾਡੇ ਘਰ ਵਾਲੇ ਨੂੰ ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ?
ਉਹਨਾਂ ਦੀ ਸਰ ਡੈਥ ਹੋਈ ਨੂੰ ਤੇ 3 ਸਾਲ ਹੋ ਗਏ ਜੇ।
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਬਹੁਤ ਔਖਾ, ਕੋਈ ਕਮਾਉਣ ਵਾਲਾ ਨਹੀਂ ਜੇ ਘਰ 'ਚ ਹੈਗਾ। ਬੇਟਾ ਜੀ ਮੇਰਾ 5 ਕੁ ਸਾਲ ਦਾ ਤੇ ਬੇਟੀ 11 ਸਾਲ ਦੀ ਆ। ਆਪ ਮੈਂ ਬਿਮਾਰੀ ਦੀ ਮਾਰੀ ਆ, ਗੈਂਠੀਆ ਮੈਨੂੰ, ਤੇ ਸਾਡੇ ਘਰ ਦੇ ਇੰਨੇ ਕੁ ਹਾਲਾਤ ਮਾੜੇ ਆ ਕਿ ਅਸੀਂ ਮੰਗ ਕੇ ਤੇ ਫੇਰ ਰੋਟੀ ਖਾਂਦੇ ਜੇ। ਬਹੁਤ ਗੁਜ਼ਾਰਾ ਔਖਾ ਹੁੰਦਾ ਜੀ।
ਇੰਨਾ ਠੰਡਾ ਮੌਸਮ ਆ, ਹੁਣ ਠੰਡ ਚੱਲ ਪਈ ਆ, ਹੁਣ 2-3 ਮਹੀਨੇ ਠੰਡ ਰਹਿਣੀ ਆ, ਕਿੱਦਾਂ ਗੁਜ਼ਾਰਾ ਕਰੋਗੇ, ਕਿੱਥੇ ਰਹੋਗੇ, ਕਿੱਥੇ ਰਹਿੰਦੇ ਸੀ ਪਹਿਲਾਂ ਤੁਸੀਂ?
ਸਰ ਪਹਿਲਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਰਹਿੰਦੇ ਸੀ, ਉੱਥੇ ਕਮੇਟੀ ਨੇ ਮੀਟਿੰਗ ਕਰਕੇ ਤੇ ਸਾਨੂੰ ਫਿਰ ਕੱਢ ਦਿੱਤਾ ਜੀ। ਤੇ ਹੁਣ ਸਾਰਾ ਅਸੀਂ ਕਦੀ ਕਿਤੇ ਧੱਕੇ ਖਾਂਦੇ, ਕਦੀ ਕਿਤੇ ਖਾਂਦੇ, ਕਦੀ ਕਿਤੇ। ਅੱਗੇ 10 ਦਿਨ ਇੱਥੇ ਤਰਪਾਲ ਪਾ ਕੇ ਰਹਿੰਦੇ ਰਹੇ ਆ ਘਰੇ, ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ। ਆਪ ਵੀ ਮੈਂ ਹਾਰਟ ਦੀ ਮਰੀਜ਼ ਆ ਤੇ ਮਤਲਬ ਮੈਂ ਵੀ ਬੜੀ ਬਿਮਾਰ ਹੋਈ, ਤੇ ਹੁਣ ਕਿਸੇ ਨੂੰ ਬੇਨਤੀ ਕਰਕੇ ਤੇ ਹੁਣ ਹੋਰ ਕਿਸੇ ਦੇ ਘਰ ਅੱਜ ਤੋਂ ਸੌਣ ਲੱਗੀ ਆ। ਤੇ ਮੇਰੀ ਇਹੀ ਬੇਨਤੀ ਆ ਕਿ ਮੇਰੀ ਇੱਕ ਕਮਰੇ ਦੀ ਛੱਤ ਪਵਾਈ ਜਾਵੇ ਤੇ ਮੈਂ ਆਪਣੇ ਬੱਚੇ ਲੈ ਕੇ ਤੇ ਆਪਣੇ ਘਰ ਰਹਿ ਸਕਾਂ। ਸਰ ਗੁਜ਼ਾਰਾ ਤੇ ਹੁਣ ਮਤਲਬ ਮੈਂ ਤੇ ਦਵੱਲੇ ਫਸੀ ਆ ਕਿ ਬੇਟੀ ਵੀ ਵੱਡੀ ਹੋਈ ਆ ਤੇ ਬੇਟਾ ਛੋਟਾ ਵਾ, ਤੇ ਮੈਂ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਬੱਚਿਆਂ ਦੀ ਲਾਈਫ ਖਰਾਬ ਹੋਵੇ, ਕਦੀ ਉਹ ਕਿਤੇ ਧੱਕੇ ਖਾਣ, ਕਦੀ ਕਿਤੇ।
ਗੱਲ ਕਰੀਏ ਵੀ ਇਹ ਕੰਧਾਂ ਤੇ ਖੜੀਆਂ ਹੋਈਆਂ, ਕਮਰੇ ਵੀ 2-3 ਬਣੇ ਨੇ, ਲੇਕਿਨ ਛੱਤ ਨਹੀਂ ਪਈ। ਇਹ ਕੰਧਾਂ ਕਿੰਨੇ ਖੜੀਆਂ ਕਰਾਈਆਂ?
ਇਹ ਸਾਰੇ ਇੱਧਰੋਂ ਪਠਾਨਕੋਟ ਤੋਂ ਬੰਦੇ ਆਏ ਹੋਏ ਸੀ ਤੇ ਉਹ ਮੇਰੀਆਂ ਛੱਤਾਂ ਕੰਧਾਂ ਖੜੀਆਂ ਕਰ ਗਏ ਆ, ਤੇ ਲੇਕਿਨ ਉਹਨਾਂ ਨੇ ਕਹਿ ਤਾ ਕਿ ਹੁਣ ਮਤਲਬ ਜਵਾਬ ਦੇ ਗਏ ਆ ਕਿ ਅਸੀਂ ਛੱਤ ਦੀ ਵੀ ਨਹੀਂ ਕਰ ਸਕਦੇ। ਤੇ ਇਹ ਛੱਤ ਸਰ ਮੇਰੀ 7 ਮਹੀਨੇ ਤੋਂ ਪਈ ਇੱਦਾਂ ਖਲੋਤੀ ਪਈ ਆ, ਤੇ ਇੱਦਾਂ ਮੈਂ ਕਦੀ ਕਿਤੇ, ਕਦੀ ਕਿਤੇ, ਕਦੀ ਰਿਸ਼ਤੇਦਾਰਾਂ ਕੋਲ, ਕਦੀ ਕਿਤੇ, ਤੇ ਇੱਦਾਂ ਰੋਟੀ ਵੀ ਅਸੀਂ ਮੰਗ ਕੇ ਹੀ ਖਾਂਦੇ ਹਾਂ।
ਗੁਜ਼ਾਰਾ ਕਿੱਦਾਂ ਹੋਣ ਡਿਆ? ਕੰਮ ਤੁਸੀਂ ਕਰ ਨਹੀਂ ਸਕਦੇ, ਤੁਹਾਨੂੰ ਗਠੀਆ ਵਾ, ਬੱਚੇ ਛੋਟੇ ਨੇ, ਘਰ ਵਾਲਾ ਸਿਰ ਦਾ ਸਾਈਆਂ ਨਹੀਂ ਹੈ, ਕਿੱਦਾਂ ਗੁਜ਼ਾਰਾ ਹੁੰਦਾ? ਚਾਹ ਪਾਣੀ ਰੋਟੀ ਦਾ ਕੋਈ ਤੇ ਕਰਦੇ, ਕਿੱਦਾਂ ਕਰਦੇ ਹੋ ਤੁਸੀਂ?
ਇੱਦਾਂ ਸਰ ਮੰਗ ਮੰਗ ਕੇ।
ਮੰਗ ਕੇ ਗੁਜ਼ਾਰਾ ਕਰਦੇ ਹੋ?
ਹਾਂਜੀ, ਮੰਗ ਕੇ।
ਘਰ ਵਾਲੇ ਨੂੰ ਕੀ ਹੋਇਆ ਸੀ, ਕੀ ਕਿੱਦਾਂ ਮਤਲਬ ਡੈਥ ਹੋਈ ਘਰ ਵਾਲੇ ਦੀ?
ਉਹਨਾਂ ਦੀ ਸਰ ਕੋਈ ਨਾ ਨਾਲੀ ਲੀਕ ਕਰਦੀ ਸੀ ਪੇਟ ਦੀ, ਉਹਦੇ ਕਾਰਨ ਉਹਨਾਂ ਦਾ ਬਲੱਡ ਨਹੀਂ ਜੀ ਬਣਿਆ, ਇਸ ਕਰਕੇ ਉਹਨਾਂ ਦੇ ਲੀਵਰ ਨੂੰ ਕੈਂਸਰ ਪੈ ਗਈ ਜੀ ਤੇ ਉਹ ਖਤਮ ਹੋ ਗਏ।
ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਭੈਣ ਦੇ ਕਮਰੇ ਦੇ 2-3 ਬਣੇ ਨੇ, ਲੇਕਿਨ ਛੱਤ ਕਿਸੇ ਕਮਰੇ 'ਚ ਨਹੀਂ ਹੈਗੀ। ਸੋ ਭੈਣ ਦਾ ਕਹਿਣਾ ਹੈ ਵੀ ਮੇਰਾ ਇੱਕ ਕਮਰੇ 'ਚ ਛੱਤ ਪੈ ਜੇ ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਬੈਠ ਸਕਾਂ, ਜਿਹੜੇ ਠੰਡ ਦੇ ਮੌਸਮ ਆ ਬੱਚਿਆਂ ਦਾ ਬਚਾਅ ਹੋ ਸਕੇ।
ਅੱਜ ਅਸੀਂ ਬਟਾਲਾ ਦੇ ਨਜ਼ਦੀਕ ਪਿੰਡ ਨਸੀਰਪੁਰ ਵਿਖੇ ਪਹੁੰਚੇ ਹਾਂ, ਜਿੱਥੇ ਤੁਹਾਨੂੰ ਇੱਕ ਤਸਵੀਰਾਂ ਸਾਂਝੀਆਂ ਕਰਾਂਗਾ, ਰੂਹ ਨੂੰ ਝੰਜੋੜਨ ਵਾਲੀਆਂ ਤਸਵੀਰਾਂ ਨੇ, ਕਿਉਂਕਿ ਇੱਕ ਭੈਣ, ਗਰੀਬ ਭੈਣ ਆਪਣੇ ਬੱਚਿਆਂ ਨਾਲ ਰਹਿ ਰਹੀ ਹੈ। ਕੰਧਾਂ ਵੀ ਖੜੀਆਂ ਹੋ ਗਈਆਂ ਨੇ, ਲੇਕਿਨ ਛੱਤ ਨਹੀਂ ਪਈ। ਸੋ ਇੰਨੀ ਠੰਡ ਦੇ ਮੌਸਮ ਵਿੱਚ ਉਹ ਬੱਚਿਆਂ ਨੂੰ ਲੈ ਕੇ ਕਿੱਥੇ ਜਾਵੇ? ਸੋ ਭੈਣ ਕਹਿੰਦੀ ਹੈ ਵੀ ਮੇਰਾ ਇੱਕ ਕਮਰੇ ਦਾ ਛੱਤ ਪੈ ਜੇ ਤਾਂ ਜੋ ਆਪਣੇ ਮੈਂ ਬੱਚਿਆਂ ਨੂੰ ਲੈ ਕੇ ਉੱਥੇ ਬਹਿ ਸਕਾਂ, ਕਿਉਂਕਿ ਇੱਕ ਉਸਦੀ ਕੁੜੀ ਹੈ ਜੋ 12 ਕੁ ਸਾਲ ਦੀ ਹੈ, ਇੱਕ ਬੇਟਾ ਹੈ 5 ਸਾਲ ਦਾ। ਛੋਟੇ ਛੋਟੇ ਬੱਚੇ ਨੇ ਅਤੇ ਠੰਡ ਵਿੱਚ ਕਦੀ ਕਿਸੇ ਘਰ, ਕਦੀ ਕਿਸੇ ਘਰ ਅਤੇ ਕਦੀ ਗੁਰਦੁਆਰਾ ਸਾਹਿਬ ਰਾਤਾਂ ਕੱਟਣ ਨੂੰ ਮਜਬੂਰ ਹੈ ਉਹ ਭੈਣ। ਸੋ ਤਸਵੀਰਾਂ ਇੱਕ ਵਾਰੀ ਮੈਂ ਸਾਂਝੀਆਂ ਕਰਾਂਗਾ ਉਸ ਭੈਣ ਦੇ ਘਰ ਦੀਆਂ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੁੱਲ੍ਹੇ ਅਸਮਾਨ ਹੇਠਾਂ ਉਸ ਦੀ ਰਸੋਈ ਹੈ, ਭਾਂਡੇ ਚਾਰ ਪਏ ਨੇ, ਚੁੱਲ੍ਹਾ ਪਿਆ, ਗੈਸ ਪਈ ਹੈ। ਇੱਥੇ ਹੀ ਉਹ ਮਾੜਾ ਮੋਟਾ ਰੋਟੀ ਬਣਾ ਕੇ ਜਾਂ ਚਾਹ ਬਣਾ ਕੇ ਗੁਜ਼ਾਰਾ ਕਰਦੀ ਹੈ। ਕੰਧਾਂ ਤੇ ਖੜੀਆਂ ਹੋ ਗਈਆਂ ਨੇ, ਕਿਸੇ ਦਾਨੀ ਸੱਜਣ ਨੇ ਜੋ ਮਾਇਆ ਭੇਜੀ ਸੀ ਉਸ ਨਾਲ ਕੰਧਾਂ ਖੜੀਆਂ ਹੋਈਆਂ, ਲੇਕਿਨ ਛੱਤ ਜਿਹੜੀ ਹੈ ਉਹ ਰਹਿ ਗਈ ਹੈ। ਭੈਣ ਦਾ ਕਹਿਣਾ ਹੈ ਵੀ ਇੱਕ ਕਮਰੇ ਦੀ ਛੱਤ ਪੈ ਜੇ ਤਾਂ ਜੋ ਮੈਂ ਆਪਣੇ ਛੋਟੇ ਬੱਚਿਆਂ ਨੂੰ ਲੈ ਕੇ ਕਮ ਸੇ ਕਮ ਅੰਦਰ ਰਹਿ ਤੇ ਸਕਾਂ, ਮੀਂਹ ਕਣੀ ਤੋਂ ਪਰਹੇਜ਼ ਹੋਵੇ, ਠੰਡ ਦੇ ਮੌਸਮ ਤੋਂ ਬਚਾਅ ਤੇ ਹੋਵੇ। ਸੋ ਗੱਲ ਵੀ ਕਰਾਂਗੇ ਭੈਣ ਨਾਲ, ਕਿਉਂਕਿ ਭੈਣ ਦਾ ਜੋ ਸਿਰ ਦਾ ਸਾਈਂ ਹੈ ਉਹ ਵੀ 4 ਸਾਲ ਪਹਿਲਾਂ ਰੱਬ ਨੂੰ ਪਿਆਰਾ ਹੋ ਗਿਆ। ਇਕੱਲੀ ਭੈਣ ਰਹਿ ਰਹੀ ਹੈ ਅਤੇ ਦੋ ਬੱਚੇ ਨਾਲ ਲੈ ਕੇ ਕਿੱਦਾਂ ਜੀਵਨ ਕੱਟਣਾ ਔਖਾ ਹੋ ਜਾਂਦਾ। ਸੋ ਭੈਣ ਨਾਲ ਵੀ ਗੱਲ ਕਰਦੇ ਹਾਂ ਕਿ ਕੀ ਕਹਿਣਾ ਹੈ ਭੈਣ ਦਾ ਇਸ ਬਾਰੇ, ਕਿਉਂਕਿ ਬੜੀ ਮਜਬੂਰ ਹਾਲਤ ਵਿੱਚ ਸਾਡੇ ਕੋਲ ਆਈ ਆ ਅਤੇ ਕੈਮਰੇ ਸਾਹਮਣੇ ਆਉਣਾ ਕੋਈ ਸੌਖਾ ਨਹੀਂ ਆ, ਕੋਈ ਚਾਅ ਨਾਲ ਨਹੀਂ ਆਉਂਦਾ, ਕੋਈ ਮਜਬੂਰੀ ਹੁੰਦੀ ਹੈ ਤੇ ਫਿਰ ਵੀ ਅਗਲਾ ਕੈਮਰੇ ਸਾਹਮਣੇ ਆਉਂਦਾ। ਸੋ ਗੱਲਬਾਤ ਕਰਦੇ ਹਾਂ ਉਸ ਭੈਣ ਨਾਲ। ਇਹ ਭੈਣ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸਿਓ ਕੀ?
ਨਾਮ ਮੇਰਾ ਸਰ ਜੀਵਨਜੋਤ ਕੌਰ।
ਇਹ ਜੀਵਨਜੋਤ ਜੀ, ਪਹਿਲਾਂ ਤੇ ਦੱਸੋ ਵੀ ਤੁਹਾਡੇ ਘਰ ਵਾਲੇ ਨੂੰ ਕਿੰਨਾ ਚਿਰ ਹੋ ਗਿਆ ਡੈਥ ਹੋਈ ਨੂੰ?
ਉਹਨਾਂ ਦੀ ਸਰ ਡੈਥ ਹੋਈ ਨੂੰ ਤੇ 3 ਸਾਲ ਹੋ ਗਏ ਜੇ।
ਘਰ ਦਾ ਗੁਜ਼ਾਰਾ ਕਿੱਦਾਂ ਹੁੰਦਾ?
ਬਹੁਤ ਔਖਾ, ਕੋਈ ਕਮਾਉਣ ਵਾਲਾ ਨਹੀਂ ਜੇ ਘਰ 'ਚ ਹੈਗਾ। ਬੇਟਾ ਜੀ ਮੇਰਾ 5 ਕੁ ਸਾਲ ਦਾ ਤੇ ਬੇਟੀ 11 ਸਾਲ ਦੀ ਆ। ਆਪ ਮੈਂ ਬਿਮਾਰੀ ਦੀ ਮਾਰੀ ਆ, ਗੈਠੀਆ ਮੈਨੂੰ, ਤੇ ਸਾਡੇ ਘਰ ਦੇ ਇੰਨੇ ਕੁ ਹਾਲਾਤ ਮਾੜੇ ਆ ਕਿ ਅਸੀਂ ਮੰਗ ਕੇ ਤੇ ਫੇਰ ਰੋਟੀ ਖਾਂਦੇ ਜੇ। ਬਹੁਤ ਗੁਜ਼ਾਰਾ ਔਖਾ ਹੁੰਦਾ ਜੇ।
ਇੰਨਾ ਠੰਡਾ ਮੌਸਮ ਆ, ਹੁਣ ਠੰਡ ਚੱਲ ਪਈ ਆ, ਹੁਣ 2-3 ਮਹੀਨੇ ਠੰਡ ਰਹਿਣੀ ਆ, ਕਿੱਦਾਂ ਗੁਜ਼ਾਰਾ ਕਰੋਗੇ, ਕਿੱਥੇ ਰਹੋਗੇ, ਕਿੱਥੇ ਰਹਿੰਦੇ ਸੀ ਪਹਿਲਾਂ ਤੁਸੀਂ?
ਸਰ ਪਹਿਲਾਂ ਤਾਂ ਅਸੀਂ ਗੁਰਦੁਆਰਾ ਸਾਹਿਬ ਰਹਿੰਦੇ ਸੀ, ਉੱਥੇ ਕਮੇਟੀ ਨੇ ਮੀਟਿੰਗ ਕਰਕੇ ਤੇ ਸਾਨੂੰ ਫਿਰ ਕੱਢ ਦਿੱਤਾ ਜੇ। ਤੇ ਹੁਣ ਸਾਰਾ ਅਸੀਂ ਕਦੀ ਕਿਤੇ ਧੱਕੇ ਖਾਂਦੇ, ਕਦੀ ਕਿਤੇ ਖਾਂਦੇ, ਕਦੀ ਕਿਤੇ। ਅੱਗੇ 10 ਦਿਨ ਇੱਥੇ ਤਰਪਾਲ ਪਾ ਕੇ ਰਹਿੰਦੇ ਰਹੇ ਆ ਘਰੇ, ਤੇ ਬੱਚੇ ਬਹੁਤ ਜ਼ਿਆਦਾ ਬਿਮਾਰ ਹੋਏ। ਆਪ ਵੀ ਮੈਂ ਹਾਰਟ ਦੀ ਮਰੀਜ਼ ਆ ਤੇ ਮੈਂ ਤਾਂ ਮਤਲਬ ਮੈਂ ਵੀ ਬੜੀ ਬਿਮਾਰ ਹੋਈ, ਤੇ ਹੁਣ ਕਿਸੇ ਨੂੰ ਬੇਨਤੀ ਕਰਕੇ ਤੇ ਹੁਣ ਹੋਰ ਕਿਸੇ ਦੇ ਘਰ ਅੱਜ ਤੋਂ ਸੌਣ ਲੱਗੀ ਆ। ਤੇ ਮੇਰੀ ਇਹੀ ਬੇਨਤੀ ਆ ਕਿ ਮੇਰੀ ਇੱਕ ਕਮਰੇ ਦੀ ਛੱਤ ਪਵਾਈ ਜਾਵੇ ਤੇ ਮੈਂ ਆਪਣੇ ਬੱਚੇ ਲੈ ਕੇ ਤੇ ਆਪਣੇ ਘਰ ਰਹਿ ਸਕਾਂ।
ਤੇ ਭੈਣ, ਕਿੰਨਾ ਚਿਰ ਲੋਕਾਂ ਦੇ ਘਰਾਂ 'ਚ ਬਹਿ ਬਹਿ ਕੇ, ਤਰਲੇ ਮਾਰ ਮਾਰ ਕੇ ਰਾਤ ਕੱਟੇਂਗੀ? ਜ਼ਿੰਦਗੀ ਬੜੀ ਵੱਡੀ ਹੈ, ਬੱਚੇ ਛੋਟੇ ਨੇ, ਕਿੱਦਾਂ ਗੁਜ਼ਾਰਾ ਹੋਏਗਾ ਪੂਰੀ ਜ਼ਿੰਦਗੀ?
ਸਰ, ਗੁਜ਼ਾਰਾ ਤੇ ਹੁਣ ਮਤਲਬ ਮੈਂ ਤੇ ਦਵੱਲੇ ਫਸੀ ਆ ਕਿ ਬੇਟੀ ਵੀ ਵੱਡੀ ਹੋਈ ਆ ਤੇ ਬੇਟਾ ਛੋਟਾ ਵਾ, ਤੇ ਮੈਂ ਨਹੀਂ ਚਾਹੁੰਦੀ ਹੈਗੀ ਕਿ ਮੇਰੇ ਬੱਚਿਆਂ ਦੀ ਲਾਈਫ ਖਰਾਬ ਹੋਵੇ, ਕਦੀ ਉਹ ਕਿਤੇ ਧੱਕੇ ਖਾਣ, ਕਦੀ ਕਿਤੇ। ਤੇ ਮੈਂ ਆਪਣੀ ਮਿਹਨਤ ਕਰਕੇ ਤੇ ਆਪਣੇ ਬੱਚੇ ਜਿਹੜੇ ਪਾਲ ਸਕਦੀ ਆ, ਤੇ ਮੈਨੂੰ ਵੀ ਕਿਸੇ ਕੰਮ ਤੇ ਲਵਾਇਆ ਜਾਵੇ ਤੇ ਮੈਂ ਦਵਾਈ ਦਾਰੂ ਖਾ ਕੇ ਤੇ ਕੰਮ ਕਰਕੇ ਤੇ ਬੱਚੇ ਪਾਲ ਸਕਦੀ ਆ ਆਪਣੇ।
ਤੇ ਗੱਲ ਕਰੀਏ ਵੀ ਇਹ ਕੰਧਾਂ ਤੇ ਖੜੀਆਂ ਹੋਈਆਂ, ਕਮਰੇ ਵੀ ਦੋ ਤਿੰਨ ਬਣੇ ਨੇ, ਲੇਕਿਨ ਛੱਤ ਨਹੀਂ ਪਈ। ਇਹ ਕੰਧਾਂ ਕਿੰਨੇ ਖੜੀਆਂ ਕਰਾਈਆਂ?
ਇਹ ਸਾਰੇ ਇੱਧਰੋਂ ਪਠਾਨਕੋਟ ਤੋਂ ਬੰਦੇ ਆਏ ਹੋਏ ਸੀ ਤੇ ਉਹ ਮੇਰੀਆਂ ਛੱਤਾਂ ਕੰਧਾਂ ਖੜੀਆਂ ਕਰ ਗਏ ਆ, ਤੇ ਲੇਕਿਨ ਉਹਨਾਂ ਨੇ ਕਹਿ ਤਾ ਕਿ ਹੁਣ ਮਤਲਬ ਜਵਾਬ ਦੇ ਗਏ ਆ ਕਿ ਅਸੀਂ ਛੱਤ ਦੀ ਵੀ ਨਹੀਂ ਕਰ ਸਕਦੇ, ਵੀ ਨਾ ਨੁੱਕਰੀ ਕਰਦੇ ਆ। ਤੇ ਇਹ ਛੱਤ ਸਰ ਮੇਰੀ 7 ਮਹੀਨੇ ਤੋਂ ਪਈ ਇੱਦਾਂ ਖਲੋਤੀ ਪਈ ਆ, ਤੇ ਇੱਦਾਂ ਮੈਂ ਕਦੀ ਕਿਤੇ, ਕਦੀ ਕਿਤੇ, ਕਦੀ ਰਿਸ਼ਤੇਦਾਰਾਂ ਕੋਲ, ਕਦੀ ਕਿਤੇ, ਤੇ ਇੱਦਾਂ ਰੋਟੀ ਵੀ ਅਸੀਂ ਮੰਗ ਕੇ ਹੀ ਖਾਂਦੇ ਆ।
ਤੇ ਫਿਰ ਗੁਜ਼ਾਰਾ ਕਿੱਦਾਂ ਹੋਣ ਡਿਆ? ਕੰਮ ਤੁਸੀਂ ਕਰ ਨਹੀਂ ਸਕਦੇ, ਤੁਹਾਨੂੰ ਗਠੀਆ ਵਾ, ਬੱਚੇ ਛੋਟੇ ਨੇ, ਘਰ ਵਾਲਾ ਸਿਰ ਦਾ ਸਾਈਆਂ ਨਹੀਂ ਹੈ, ਕਿੱਦਾਂ ਗੁਜ਼ਾਰਾ ਹੁੰਦਾ? ਚਾਹ ਪਾਣੀ ਰੋਟੀ ਦਾ ਕੋਈ ਤੇ ਕਰਦੇ, ਕਿੱਦਾਂ ਕਰਦੇ ਹੋ ਤੁਸੀਂ ਮੈਨੂੰ?
ਇੱਦਾਂ ਸਰ ਮੰਗ ਮੰਗ ਕੇ।
ਮੰਗ ਕੇ ਗੁਜ਼ਾਰਾ ਕਰਦੇ ਹੋ?
ਹਾਂਜੀ, ਮੰਗ ਕੇ, ਕਿਸੇ ਕੋ ਦੁੱਧ ਲੈ ਲਿਆ, ਕਿਸੇ ਕੋ ਰੋਟੀ ਖਾ ਲਈ, ਕਿਸੇ ਕੋ ਚਾਹ ਪੀ ਲਈ, ਤੇ ਬਸ ਇੱਦਾਂ ਟਾਈਮ ਪਾਸ ਕਰ ਲਿਆ।
ਤੇ ਭੈਣ, ਕਿੰਨਾ ਕੁ ਚਿਰ ਚੱਲੇਗਾ ਇਹ ਮੰਗ ਕੇ? ਅੱਜ ਮੰਗਿਆ, ਕੱਲ੍ਹ ਮੰਗਿਆ, ਮਹੀਨਾ ਮੰਗ ਲਓਗੇ, 2 ਮਹੀਨੇ ਮੰਗ ਲਓਗੇ, ਮੁੜ ਕੇ ਲੋਕੀ ਵੀ ਦੇਣਾ ਬੰਦ ਕਰ ਦੇਣਗੇ।
ਤੇ ਸਰ, ਮੈਂ ਤੇ ਫਿਰ ਇਹੀ ਬੇਨਤੀ ਕਰਦੀ ਹਾਂ ਕਿ ਮੈਨੂੰ ਵੀ ਕਿਸੇ ਕੰਮ ਤੇ ਲਵਾਇਆ ਜਾਵੇ, ਮਾੜਾ ਮੋਟਾ ਕੰਮ ਮੈਂ ਕਰੂੰਗੀ ਦਵਾਈ ਦਾਰੂ ਖਾ ਕੇ, ਤੇ ਮੇਰੀ ਹੈਲਪ ਵੀ ਕੀਤੀ ਜਾਵੇ ਕਿ ਬੱਚੇ ਮੇਰੇ ਬਹੁਤ ਜ਼ਿਆਦਾ ਛੋਟੇ ਆ, ਤੇ ਚਾਹੇ ਮੇਰਾ ਰਾਸ਼ਨ ਵੀ ਕਿਤੇ ਨਾ ਕਿਤੇ ਲਵਾਇਆ ਜਾਵੇ। ਚਲੋ ਰਾਸ਼ਨ ਘਰ ਹੋਊਗਾ ਮਾੜਾ ਚੰਗਾ, ਤੇ ਚਲੋ ਆਪਣੇ ਫਿਰ ਬੱਚੇ ਆਰਾਮ ਨਾਲ ਰੋਟੀ ਪਾਣੀ, ਚਾਹ ਪਾਣੀ ਥੋੜ੍ਹਾ ਬਹੁਤਾ ਤੇ ਆਪਣਾ ਕਰਕੇ ਆਰਾਮ ਨਾਲ ਖਾਵਾਂਗੇ ਤੇ ਰਵਾਂਗੇ ਘਰੇ, ਇੱਦਾਂ ਟਾਈਮ ਪਾਸ ਨਹੀਂ
ਘਰ ਵਾਲੇ ਨੂੰ ਕੀ ਹੋਇਆ ਸੀ? ਕੀ ਕਿੱਦਾਂ ਮਤਲਬ ਡੈਥ ਹੋਈ ਘਰ ਵਾਲੇ ਦੀ?
ਉਹਨਾਂ ਦੀ ਸਰ ਕੋਈ ਨਾ ਨਾਲੀ ਲੀਕ ਕਰਦੀ ਸੀ ਪੇਟ ਦੀ, ਉਹਦੇ ਕਾਰਨ ਉਹਨਾਂ ਦਾ ਬਲੱਡ ਨਹੀਂ ਜੀ ਬਣਿਆ, ਇਸ ਕਰਕੇ ਉਹਨਾਂ ਦੇ ਲੀਵਰ ਨੂੰ ਕੈਂਸਰ ਪੈ ਗਈ ਜੀ, ਤੇ ਉਹ ਖਤਮ ਹੋ ਗਏ ਆ।
ਜੇ ਤੁਹਾਨੂੰ ਕੋਈ ਨੌਕਰੀ ਮਿਲਦੀ ਹੈ, ਕੋਈ ਕੰਮ ਮਿਲਦਾ, ਤੁਸੀਂ ਕਰ ਸਕੋਗੇ? ਕਿਉਂਕਿ ਤੁਹਾਨੂੰ ਗਠੀਆ ਵਾ ਤੁਹਾਡੇ, ਤੁਸੀਂ ਕਹਿੰਦੇ ਵੀ ਮੇਰੇ ਜਿਹੜੇ ਗੁੱਟ ਗੱਟ ਜਾਂ ਕੋਈ ਵੀ ਜੋੜ ਆ ਉਹ ਦੁਖਦੇ ਨੇ, ਦਵਾਈ ਖਾਣ ਤੋਂ ਬਾਅਦ ਹੀ ਠੀਕ ਹੁੰਦੀ ਹਾਂ ਮੈਂ।
ਹਾਂਜੀ ਸਰ, ਮੈਂ ਤੇ ਕਹਿੰਦੀ ਉੱਦਾਂ ਮੈਂ 10 ਕੀਤੀਆਂ ਹੋਈਆਂ, 10 ਪਾਸ ਆ, ਤੇ ਜੇ ਮੈਨੂੰ ਕੋਈ ਕੰਮ ਤੇ ਵੀ ਲੈ ਜਾਵੇ, ਬੱਚੇ ਮੇਰੇ ਚਲੋ ਫਿਰ ਵਧੀਆ ਤਰੀਕੇ ਨਾਲ ਮੈਂ ਵਧੀਆ ਸਕੂਲ ਪਾ ਕੇ ਵੀ ਪੜ੍ਹਾ ਸਕਦੀ ਹਾਂ। ਹੁਣ ਤੇ ਬੱਚੇ ਸਰਕਾਰੀ ਸਕੂਲ ਜਾਂਦੇ ਆ ਮੇਰੇ, ਤੇ ਚਲੋ ਦਵਾਈ ਦਵੂਈ ਖਾ ਕੇ ਤੇ ਚਲੋ ਲੇਡੀਜ਼ ਕਰ ਹੀ ਸਕਦੀ ਆ ਕੋਈ ਨਾ ਕੋਈ ਕੰਮ ਕੁਮ, ਤੇ ਮੈਨੂੰ ਵੀ ਕੋਈ ਕੰਮ ਦਵਾਇਆ ਜਾਵੇ ਤੇ ਮੈਂ ਵੀ ਬੱਚੇ ਜਿਹੜੇ ਵਧੀਆ ਤਰੀਕੇ ਨਾਲ ਪੜ੍ਹਾ ਲਿਖਾ ਲਵਾਂ।
ਕੋਈ ਪੈਨਸ਼ਨ ਲੱਗੀ ਸਰਕਾਰ ਵੱਲੋਂ ਮਿਲੀ ਤੁਹਾਨੂੰ ਪੈਨਸ਼ਨ?
ਹਾਂਜੀ ਸਰ, ਮੇਰੀ ਪੈਨਸ਼ਨ ਲੱਗੀ 4500 ਆਉਂਦਾ ਜੀ।
ਅੱਛਾ, ਉਹਦੇ ਨਾਲ ਹੀ ਮਾੜਾ ਮੋਟਾ ਜਿਹੜਾ ਹੈਗਾ ਦਵਾਈ ਦਾਰੂ ਲੈਂਦੇ ਹੋ?
ਹਾਂਜੀ, ਉਹ ਵੀ ਸਰ ਮੇਰਾ ਦਵਾਈ ਦਾਰੂ 'ਚ ਹੀ ਉੱਡ ਜਾਂਦਾ। ਤੁਹਾਨੂੰ ਪਤਾ ਅੱਜ ਕੱਲ੍ਹ 200, 250, 500 ਤੋਂ 500, 400 ਤੇ ਟੈਸਟਾਂ ਦਾ ਤੁਹਾਨੂੰ ਪਤਾ ਲੈ ਲੈਂਦੇ ਆ, ਤੇ ਆਪਣੀ ਮੇਰੀ ਦਵਾਈ 2000 ਦੀ ਹਾਰਟ ਦੀ ਆਉਂਦੀ ਜੇ।
ਜੀ ਬਿਲਕੁਲ, ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਵੀ ਭੈਣ ਦੇ ਕਮਰੇ ਦੇ ਦੋ ਤਿੰਨ ਬਣੇ ਨੇ, ਲੇਕਿਨ ਛੱਤ ਕਿਸੇ ਕਮਰੇ 'ਚ ਨਹੀਂ ਹੈਗੀ। ਸੋ ਭੈਣ ਦਾ ਕਹਿਣਾ ਹੈ ਵੀ ਮੇਰਾ ਇੱਕ ਕਮਰੇ 'ਚ ਛੱਤ ਪੈ ਜੇ ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਬੈਠ ਸਕਾਂ, ਜਿਹੜੇ ਠੰਡ ਦੇ ਮੌਸਮ ਆ ਬੱਚਿਆਂ ਦਾ ਬਚਾਅ ਹੋ ਸਕੇ। ਪਹਿਲਾਂ ਤਰਪਾਲ ਲੈ ਕੇ 15-20 ਦਿਨ ਬੈਠੀ ਹੈ, ਲੇਕਿਨ ਬੱਚੇ ਬਿਮਾਰ ਹੋ ਗਏ ਨੇ, ਲੇਕਿਨ ਹੁਣ ਉਹ ਕਦੀ ਕਿਸੇ ਘਰ, ਕਦੀ ਕਿਸੇ ਘਰ ਗੁਜ਼ਾਰਾ ਕਰ ਰਹੀ ਹੈ। ਸੋ ਮੁਹੱਲੇ ਵਾਸੀ ਵੀ ਸਾਡੇ ਨਾਲ ਇੱਥੇ ਮੌਜੂਦ ਨੇ, ਉਹਨਾਂ ਵੀ ਗੱਲ ਕਰ ਲੈਂਦੇ ਆ ਕਿ ਕੀ ਕਹਿਣਾ ਹੈ, ਕਿਉਂਕਿ ਭੈਣ ਦਾ ਦੁੱਖੜਾ ਜੋ ਸੁਣਿਆ ਨਹੀਂ ਜਾ ਸਕਦਾ। ਘਰ ਵਾਲਾ ਹੈ ਨਹੀਂ ਆ, ਛੱਤ ਪਈ ਨਹੀਂ ਆ, ਬੱਚੇ ਛੋਟੇ ਨੇ, ਕਮਾਈ ਦਾ ਕੋਈ ਸਾਧਨ ਨਹੀਂ ਆ। ਕੀ ਨਾਂ ਭੈਣ ਜੀ ਤੁਹਾਡਾ?
ਰਾਜ ਕੌਰ ਭਾਜੀ।
ਇਹ ਰਾਜਕੌਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੀ ਛੋਟੀ ਆ ਹਾਂਜੀ।
ਤੇ ਇਹਨਾਂ ਦਾ ਕੀ ਸਾਰਾ ਸਿਸਟਮ ਹੈਗਾ? ਕਮਰੇ ਤੇ ਬਣ ਗਏ ਨੇ, ਛੱਤ ਨਹੀਂ ਪਈ, ਕੰਮ ਵੀ ਕੋਈ ਨਹੀਂ ਕਰਦੇ, ਬੱਚੇ ਛੋਟੇ ਨੇ।
ਹਾਂਜੀ ਭਾਜੀ, ਇਹਦੇ ਵਿਚਾਰੀ ਇਦਾਂ ਹੀ ਕਰਨ ਡਈ ਆ ਗੁਜ਼ਾਰਾ। ਕਮਰੇ ਦੇ ਛੱਤ ਨਹੀਂ ਹੈਗੀ।
ਰੋਟੀ ਪਾਣੀ ਦਾ ਕਿੱਦਾਂ ਚੱਲਦਾ ਭੈਣ?
ਰੋਟੀ ਪਾਣੀ ਚੱਲ ਏਦਾਂ ਕਦੀ ਕਿਸੇ ਕੋ ਖਵਾ, ਕਦੀ ਕਿਸੇ ਕੋ, ਫਿਰ ਗੁਜ਼ਾਰਾ ਕਰਨ ਦੀ।
ਪਰ ਲੋਕੀ ਵੀ ਕਿੰਨਾ ਕੁ ਦਿਨ ਦੇਣਗੇ? ਇੱਕ ਦਿਨ ਦੇਣਗੇ, 2 ਦਿਨ ਦੇਣਗੇ?
ਹਾਂਜੀ।
ਤੇ ਮੁੜ ਕੇ ਕੀ ਬਣੇਗਾ ਭੈਣ ਦਾ ਫਿਰ? ਕਿੱਥੋਂ ਖਾਏਗੀ?
ਭੈਣ ਏਦਾਂ ਵਿਚਾਰੀ ਟਾਈਮ ਪਾਸ ਕਰਦੀ ਆਪਣਾ।
ਜੀ ਬਿਲਕੁਲ, ਸਿਰਫ ਟਾਈਮ ਪਾਸ ਕਰ ਰਹੀ ਆ, ਦਿਨ ਲੰਘਾਉਣ ਡਈ ਆ। ਤੇ ਭੈਣ ਦਾ ਕਹਿਣਾ ਹੈ ਵੀ ਮੇਰਾ ਇੱਕ ਕਮਰਾ ਪੈ ਜੇ ਤਾਂ ਜੋ ਮੈਂ ਆਪਣੇ ਬੱਚਿਆਂ ਨੂੰ ਲੈ ਕੇ ਬਹਿ ਸਕਾਂ। ਸੋ ਕਮਾਈ ਦਾ ਵੀ ਕੋਈ ਸਾਧਨ ਨਹੀਂ, ਪੈਨਸ਼ਨ ਆਉਂਦੀ ਆ ਜੋ ਦਵਾ ਦਾਰੂ ਵਿੱਚ ਹੀ ਨਿਕਲ ਜਾਂਦੀ ਆ। ਭੈਣ ਦਾ ਅਸੀਂ ਫੋਨ ਨੰਬਰ ਵੀ ਲੈਂਦੇ ਹਾਂ, ਜਿਸ ਮੇਰੇ ਵੀਰ ਨੇ ਇਸ ਭੈਣ ਦੀ ਮਦਦ ਕਰਨੀ ਹੋਵੇ, ਸਿਰਫ ਛੱਤ ਤੇ ਕਮਰੇ ਚਾਹੁੰਦੀ ਹੈ ਵੀ ਛੱਤ ਤੇ ਕਮਰੇ ਪੈ ਜੇ ਤਾਂ ਜੋ ਮੈਂ ਬੱਚਿਆਂ ਨੂੰ ਲੈ ਕੇ ਬਹਿ ਸਕਾਂ। ਹੋਰ ਕੋਈ ਨਹੀਂ ਮੰਗ ਕਰਦੀ। ਕੰਧਾਂ ਖੜੀਆਂ ਹੋਈਆਂ ਨੇ, 2 ਕਮਰੇ ਵੀ ਬਣੇ ਨੇ, ਰਸੋਈ ਦੀ ਛੱਤ ਪੈ ਜੇ ਜਾਂ ਕਮਰੇ ਦੀ ਛੱਤ ਪੈ ਜੇ। ਸੋ ਨੰਬਰ ਵੀ ਆਪਾਂ ਲੈਂਦੇ ਹਾਂ ਭੈਣ ਦਾ, ਕੀ ਨੰਬਰ ਹੈ ਭੈਣ? ਨੰਬਰ ਦੱਸਿਓ ਆਪਣਾ ਕੋਈ।
ਸਰ, ਮੇਰਾ ਨੰਬਰ ਹੈਗਾ ਜੇ 7837452258, 7837452258।
ਫੇਰ ਕਰੋ। ਕੀ ਮੰਗ ਕਰਦੇ ਤੁਸੀਂ?
ਸਰ, ਮੈਂ ਇਹੀ ਮੰਗ ਕਰਦੀ ਹਾਂ ਕਿ ਮੇਰੇ ਬੱਚੇ ਬਹੁਤ ਜ਼ਿਆਦਾ ਛੋਟੇ ਆ ਤੇ ਮੇਰੀ ਇਹ ਛੱਤ ਪਾਈ ਜਾਵੇ ਤੇ ਮੈਂ ਆਪਣੇ ਬੱਚੇ ਲੈ ਕੇ ਤੇ ਆਪਣੇ ਘਰੇ ਬਹਿ ਜਾ। ਠੰਡ ਬਹੁਤ ਜ਼ਿਆਦਾ ਵਾ ਤੇ ਇਦਾਂ ਮੈਂ ਦਰ ਦਰ ਦੀਆਂ ਠੋਕਰਾਂ ਨਾ ਖਾਵਾਂ।
ਜੀ ਬਿਲਕੁਲ, ਕਿਸੇ ਮਾਂ ਵਾਸਤੇ ਆਪਣੇ ਬੱਚੇ ਨੂੰ ਨਾਲ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਣਾ ਬੜਾ ਮੁਸ਼ਕਲ ਹੈ, ਕਿਉਂਕਿ ਬੱਚੇ ਨਾਲ ਛੋਟੇ ਛੋਟੇ ਨੇ, ਕਦੀ ਕਿਸੇ ਘਰ ਤੇ ਕਦੀ ਕਿਸੇ ਘਰ। ਸੋ ਘਰ ਵੀ ਹੈਗਾ, ਕੰਧਾਂ ਵੀ ਬਣੀਆਂ ਨੇ, ਇੱਕ ਛੱਤ ਦੀ ਗੁਹਾਰ ਲਗਾ ਰਹੀ ਹੈ ਵੀ ਮੇਰੇ ਇੱਕ ਕਮਰੇ ਦੀ ਛੱਤ ਪੈ ਜੇ ਤਾਂ ਬੱਚਿਆਂ ਨੂੰ ਲੈ ਕੇ ਬਹਿ ਸਕਾਂ। ਸੋ ਨੰਬਰ ਵੀ ਆਪਾਂ ਭੈਣ ਦਾ ਲੈ ਲਿਆ ਹੈ, ਜਿਸ ਕਿਸੇ ਵੀਰ ਨੇ ਮੇਰੇ ਨੇ ਇਸ ਭੈਣ ਦੀ ਮਦਦ ਕਰਨੀ ਹੋਵੇ ਤਾਂ ਉਹ ਨੰਬਰ ਤੇ ਕੰਟੈਕਟ ਕਰਕੇ ਪੂਰਾ ਹਾਲ ਜਾਣ ਸਕਦਾ। ਇੱਕ ਛੱਤ ਦੀ ਮੰਗ ਕੀਤੀ ਹੈ, ਜੋ ਛੱਤ ਪੈ ਜੇ ਤਾਂ ਇਹ ਵੀ ਆਪਣੀ ਜ਼ਿੰਦਗੀ ਸਹੀ ਤਰੀਕੇ ਨਾਲ ਨਿਭਾ ਸਕੇ। scroll punjab ਟੀਵੀ ਨਾਲ ਜਸਵਿੰਦਰ ਬੇਦੀ, ਗੁਰਦਾਸਪੁਰ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।